ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ।
ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ।
ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ।
ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ।
ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਸਨੇ ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਪਾਕਨਸੇਵ ਸਿਲਵਰਡੇਲ ਅਤੇ ਪਾਕਨਸੇਵ ਮਿਲ ਸਟਰੀਟ ਦੇ ਖਿਲਾਫ ਦੋਸ਼ ਦਾਇਰ ਕੀਤੇ ਹਨ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਸਟੋਰਾਂ ਨੇ ਗਲਤ ਕੀਮਤਾਂ ਦੱਸੀਆਂ ਹਨ ਅਤੇ ਗਾਹਕਾਂ ਨੂੰ ਗੁੰਮਰਾਹ ਕੀਤਾ ਹੈ, ਜੋ ਕਿ ਫੇਅਰ ਟ੍ਰੇਡ ਐਕਟ ਦੀ ਉਲੰਘਣਾ ਹੈ। ਅਦਾਲਤ ਵਿੱਚ ਦੋਨਾਂ ਸੁਪਰਮਾਰਕੀਟਾਂ ਨੇ ਗਿਆਰਾਂ ਦੋਸ਼ਾਂ ਨੂੰ ਮੰਨ ਲਿਆ ਹੈ, ਜਦਕਿ ਹੋਰ ਸੱਤ ਦੋਸ਼ਾਂ ਤੇ ਅਜੇ ਵੀ ਸੁਣਵਾਈ ਬਾਕੀ ਹੈ। ਤੁਹਾਨੂੰ ਦੱਸ ਦਈਏ ਕਿ ਫੇਅਰ ਟ੍ਰੇਡਿੰਗ ਐਕਟ ਦੀ ਉਲੰਘਣਾ ਲਈ ਵੱਧ ਤੋਂ ਵੱਧ ਜੁਰਮਾਨਾ ਪ੍ਰਤੀ ਜੁਰਮ ਵਪਾਰ ਲਈ ਛੇ ਲੱਖ ਡਾਲਰ ਹੈ। ਕਮਰਸ ਕਮਿਸ਼ਨ ਨੇ ਕਿਹਾ ਹੈ ਕਿ ਉਹ ਇਸ ਬਾਰੇ ਹੋਰ ਟਿੱਪਣੀਆਂ ਨਹੀਂ ਕਰ ਸਕਦਾ, ਕਿਉਂਕਿ ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਖਪਤਕਾਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਡੌਨ ਡਫੀ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਹੁੰਦੇ ਦੇਖ ਕੇ ਬੇਹੱਦ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਖਰੀਦਦਾਰੀ ਦੇ ਫੈਸਲੇ ਲੈਂਦੇ ਸਮੇਂ ਖਪਤਕਾਰਾਂ ਨੂੰ ਸਪਸ਼ਟ, ਇਮਾਨਦਾਰ ਜਾਣਕਾਰੀ ਦਾ ਹੱਕ ਰੱਖਣ ਦਾ ਅਧਿਕਾਰ ਹੁੰਦਾ ਹੈ। ਗੁੰਮਰਾਹਕੁੰਨ ਕੀਮਤ ਨਾ ਸਿਰਫ ਵਿਸ਼ਵਾਸ ਨੂੰ ਖਤਮ ਕਰਦੀ ਹੈ, ਸਗੋਂ ਇਹ ਰਹਿਣ-ਸਹਿਣ ਦੀ ਲਾਗਤ ਦੇ ਚੱਲ ਰਹੇ ਸੰਕਟ ਦੇ ਵਿਚਕਾਰ ਖਰੀਦਦਾਰਾਂ ਨੂੰ ਵੀ ਅਣਉਚਿਤ ਤੌਰ ਤੇ ਨੁਕਸਾਨ ਪਹੁੰਚਾਉਂਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸੁਪਰਮਾਰਕੀਟਾਂ ਅਤੇ ਰਿਟੇਲਰਾਂ ਨੂੰ ਇਸ ਨੂੰ ਸਿਰਫ ਇੱਕ ਵੇਕਅਪ ਕਾਲ ਵਜੋਂ ਲੈਣ ਦੀ ਹੀ ਅਪੀਲ ਕਰਦੇ ਹਾਂ। ਗੁੰਮਰਾਹਕੁੰਨ ਤਰੱਕੀਆਂ ਅਤੇ ਪ੍ਰਣਾਲੀਗਤ ਕੀਮਤਾਂ ਹਮੇਸ਼ਾ ਹੀ ਅਸਵੀਕਾਰ ਕਰਨਯੋਗ ਹੁੰਦੀਆਂ ਹਨ। ਡਫੀ ਨੇ ਕਿਹਾ ਹੈ ਕਿ ਕੰਜ਼ਿਊਮਰ ਐਨਜ਼ੈਡ ਸੁਪਰਮਾਰਕੀਟ ਸੈਕਟਰ ਤੇ ਨੇੜਿਓਂ ਨਿਗਾਹ ਰੱਖ ਰਿਹਾ ਹੈ।